ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ, ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਉਹਨਾਂ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਝੋਟੀ ਆ, ਉਹ ਵੀ ਬਿਲਕੁਲ ਤਾਜ਼ੀ ਸੂਈ ਆ। ਇੱਕ ਬਹੁਤ ਵਧੀਆ ਦੋਸਤੋ ਚੰਗਾ ਨਗੀਨਾ ਦਿਖਾਵਾਂਗੇ ਤੁਹਾਨੂੰ ਸ਼ਾਹੀਵਾਲ ਅੰਗ ਦੇ ਵਿੱਚ, ਪਿਓਰ ਵੈੜ ਦਿਖਾ ਦਾਂਗੇ। ਇੱਕ ਕ੍ਰੋਸ ਅੰਗ ਦੇ ਵਿੱਚ ਦੋਸਤੋ ਪਹਿਲਾਂ ਤੁਹਾਨੂੰ ਕਾਫੀ ਪਸ਼ੂ ਆਪਾਂ ਦਿਖਾਉਂਦੇ ਰਹੇ ਹਾਂ, ਚਾਹੇ ਕੋਈ ਸ਼ਾਹੀਵਾਲ ਵੈੜਾਂ ਹੋਣ, ਤੇ ਅੱਜ ਇੱਕ ਪਿਓਰ ਦੇ ਵਿੱਚ ਤੁਹਾਨੂੰ ਸ਼ਾਹੀਵਾਲ ਅੰਗ ਦੇ ਵਿੱਚ ਵੈੜ ਦਿਖਾਵਾਂਗੇ। ਤੇ ਕੱਲੀ ਵੈੜ ਨਹੀਂ ਦਿਖਾਵਾਂਗੇ ਦੋਸਤੋ, ਨਾਲ ਦੀ ਨਾਲ ਇੱਕ ਹਾਈਐਸਟ ਮਿਲਕਿੰਗ ਵਾਲੀ ਵੈੜ ਆ। ਤੇ ਮੋਸਟਲੀ ਕੀ ਹੁੰਦਾ, 12-14 ਲੀਟਰ ਵਾਲੀਆਂ ਆਪਾਂ ਸ਼ਾਹੀਵਾਲ ਵੈੜਾਂ ਵੇਖਦੇ ਹਾਂ, ਠੀਕ ਆ ਜੀ, ਕਿਉਂਕਿ ਇਹਨਾਂ ਦੀ ਇੱਕ ਮਿਲਕ ਫੈਟ ਵੀ ਕਾਫੀ ਜ਼ਿਆਦਾ ਹੁੰਦੀ ਆ। ਤੇ ਨਾਲ ਦੀ ਨਾਲ ਦੋਸਤੋ ਤਕਰੀਬਨ ਕੋਈ 19-20 ਸਿਰੀ ਇਹ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਵਾਂਗੇ। ਇੱਕ ਝੋਟੀ ਬਹੁਤ ਖੂਬਸੂਰਤ ਆ, ਜਿਵੇਂ ਆਪਾਂ ਕਹਿ ਲੈਂਦੇ ਆ ਵੀ ਕੰਧ ਜਿਹੜੀ ਝੋਟੀ ਦਿਖਾਵਾਂਗੇ, ਠੀਕ ਆ ਜੀ, ਮਗਰ ਕੱਟੀ ਆ। ਪੂਰੀ ਇਨਫੋਰਮੇਸ਼ਨ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਸੁਖਦੇਵ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਤਿੰਨ ਨਗ ਆ, ਤਿੰਨੇ ਸੂਏ ਸਵਾਏ ਆ, ਇਸ ਕਰਕੇ ਕੋਈ ਵੀਰ ਦੋ ਟਾਈਮ ਚੋਕੇ ਚਾਹੇ ਤਿੰਨ ਟਾਈਮ ਚੋਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤਰੀਕ ਅੱਜ 25 ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ 10:30 ਪੌਣੇ 11 ਕੁ ਵਜੇ ਦਾ। ਆਓ ਲੈਂਦੇ ਆ ਵਧੇਰੇ ਇਨਫੋਰਮੇਸ਼ਨ, ਕਰਦੇ ਆ ਵੀਰ ਸੁਖਦੇਵ ਦੇ ਨਾਲ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਕਿਰਪਾ ਚਾਹੀਦੀ ਮਹਾਰਾਜ ਦੀ।
ਹੋਰ ਕਿਵੇਂ ਕਣਕਾਂ ਕੁਣਕਾਂ ਸਾਂਭੀਆਂ ਗਈਆਂ ਜੀ?
ਕਣਕਾਂ ਠੀਕ ਆ ਜੀ, ਸਾਂਭੀ ਗਈ ਆ ਕਣਕ ਵੀ, ਤੂੜੀ ਵੀ ਬਣ ਗਈ ਆ, ਭੈਣ ਭਰਾ ਬਣਾਈ ਜਾਂਦੇ ਆ।
ਹਾਂ
ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ, ਦੋ ਤਿੰਨ ਦਿਨ ਤੇ ਡਰਾਇਆ ਰੱਬ ਬੱਦਲ ਨੇ, ਪਰ ਚਲੋ ਵਧੀਆ ਹੋਇਆ ਜਿਹੜਾ ਦਿਨ ਲੱਗ ਗਿਆ।
ਹਾਂਜੀ ਹਾਂਜੀ,
ਹਾੜੀ ਬੜੀ ਆਉਂਦੀ ਆ, ਉਡੀਕਦੇ ਰਹਿੰਦੇ ਆ ਭੈਣ ਭਰਾ ਜ਼ਿਮੀਂਦਾਰ ਜਿੰਨੇ ਵੀ ਗਰੀਬ ਗੁਰਬਾ, ਆਸ ਹੁੰਦੀ ਆ।
ਬਸ ਬਸ, ਬਿਲਕੁਲ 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 ਜੀ, ਬਿਲਕੁਲ
ਚਲੋ ਪ੍ਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਦਾਣੇ ਤੂੜੀ ਸਭ ਦੀ ਬਣ ਜਾਵੇ। ਆਪਾਂ ਤੇ ਆਨੇ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਵੀ ਦਿਨ ਮਹਾਰਾਜ ਲਾਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਆਜੋ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ। ਵੀਰ ਸੁਖਦੇਵ, ਕਿਹੜੇ ਬੰਨੇ ਸ਼ੁਰੂਆਤ ਕਰਦੇ?
ਇਧਰੋਂ ਸੰਧੂ ਸਾਹਿਬ ਅੱਜ ਆਪਾਂ ਇਧਰੋਂ ਚੱਲਣਾ ਗਰਲੈਂਡੋ ਵਾਲੇ ਬੰਨਿਓ।
ਆ ਜਾਓ ਜੀ, ਆ ਜਾਓ ਜੀ, ਗਰਲੈਂਡੋ ਤੋਂ ਚੱਲੀਏ ਜੀ।
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ, ਕੋਈ ਇਹਨੂੰ ਗਰਲੈਂਡੋ ਸਮਝ ਲੇ, ਕੋਈ ਇਹਨੂੰ ਐਰ ਸ਼ਹਿਰ ਸਮਝ ਲੇ, ਮੈਨੂੰ ਨਹੀਂ ਪਤਾ ਵੀ ਇਹ ਐਰ ਸ਼ਹਿਰ ਆ ਜਾਂ ਇਹ ਗਰਲੈਂਡੋ ਆ।
ਠੀਕ ਆ ਜੀ। ਆ ਆ ਕ੍ਰੋਸ ਵਿੱਚ ਆ ਗਈ, ਚਲੋ ਹਾਂਜੀ ਬਿਲਕੁਲ ਜੀ, ਹਾਂ
ਕ੍ਰੋਸ ਚ ਆ ਗਈ। ਅੱਜ ਤੀਸਰੇ ਤੋਂ ਚੌਥਾ ਦਿਨ ਇਹਨੂੰ ਸੂਈ ਨੂੰ, ਮਗਰੇ ਦੇ ਵੱਛੀ ਆ।
ਓਕੇ। ਲਓ ਜੀ,
ਤੇ ਇਹ ਸੰਧੂ ਸਾਹਿਬ 7 ਲੀਟਰ ਸਵੇਰੇ ਤੇ 7 ਸ਼ਾਮਾਂ ਨੂੰ 14 ਤੇ ਚੱਲ ਰਹੀ ਆ।
14 ਕੁ ਲੀਟਰ ਤੇ। ਕਿੰਨੇ ਦਿਨਾਂ ਦੀ ਸੂਈ ਦੱਸਿਆ ਜੀ?
14 ਤੇ ਅੱਜ ਚੌਥਾ ਕੁ ਦਿਨ ਇਹਨੂੰ ਸੂਈ ਨੂੰ ਆ, ਮਗਰ ਵੱਛੀ ਆ।
ਚੌਥਾ ਦਿਨ। ਤੇ ਸੂਆ ਹੋਊਗਾ ਦੂਜਾ ਕੁ?
ਸੂਆ ਦੂਜਾ ਸੰਧੂ ਸਾਹਿਬ।
ਲਓ ਜੀ, ਮਗਰ ਦੋਸਤੋ ਆਹ ਵੱਛੀ ਹੈ, ਠੀਕ ਹੈ ਜੀ।
ਪਹਿਲੇ ਸੂਏ ਨੇ ਸੰਧੂ ਸਾਹਿਬ ਉਹ ਆਂਦੇ ਵੀ 12 ਕੁ ਲੀਟਰ ਦੁੱਧ ਦਿੱਤਾ ਵਾ, ਐਰਕੀ 14 ਤੇ ਸਟਾਰਟਿੰਗ ਜੀ ਚੱਲ ਪਈ ਆ, ਤੇ ਸਤਿਗੁਰੂ ਕਿਰਪਾ ਕਰੇ ਚੰਗਾ ਦੁੱਧ ਕੱਢੂਗੀ।
ਠੀਕ ਹੈ ਜੀ।
ਠੰਡੀ ਆ, ਚਵਾਈ ਦੀ ਚੰਗੀ ਆ, ਸੀਲ ਵਾ।
ਲਓ ਜੀ, ਲਓ ਦੋਸਤੋ, ਦੂਜਾ ਸੂਆ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਬਾਕੀ ਮਗਰ ਵੀ ਵੱਛੀ ਹੈ, ਤੁਹਾਨੂੰ ਦਿਖਾ ਦਿੱਤੀ ਆ ਤੇ 14 ਲੀਟਰ ਤੇ ਹੁਣ ਚੱਲਣ ਡਈ ਆ।
ਤੇ ਹਾਂਜੀ, ਕ੍ਰੋਸ ਅੰਗ ਦੇ ਵਿੱਚ ਮਗਰ ਵੱਛੀ, ਆਪ ਵੀ ਵੱਛੀ ਤੇ ਮਗਰ ਵੀ ਵੱਛੀ।
ਅੱਜ 4 ਦਿਨਾਂ ਦੀ ਸੂਈ ਆ ਤੇ 14 ਲੀਟਰ ਤੇ ਚੱਲਣ ਡਈ ਆ।
ਹਾਂਜੀ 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 ਹਾਂਜੀ, ਚੱਲ ਰਹੀ, ਚੱਲ ਰਹੀ ਸੰਧੂ ਸਾਹਿਬ।
ਤੇ ਸੋ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਲਓ, ਬਿਲਕੁਲ ਫਾੜੀ ਵਾਲਾ ਚੱਡਾ ਦੋਸਤੋ, ਦੋ ਪਾਰਟਾਂ ਦੇ ਵਿੱਚ ਡਿਵਾਈਡ ਆ ਤੇ ਥਣ ਤੁਹਾਨੂੰ ਪੂਰਾ ਘੱਟ ਕੇ ਲੱਗਾ ਕਰਮ ਵਾਲੀ ਨੂੰ, ਹੱਥੀ ਚਵਾਈ ਵਾਲਾ,
ਹਾਂ, ਪੂਰਾ ਓਕੇ ਜੀ, ਓਕੇ। ਚਵਾਈ ਵੀ ਇੱਕ ਨੰਬਰ ਸੰਧੂ ਸਾਹਿਬ, ਹੱਥ ਵਾਲਾ ਥਣ ਵਾ, ਚਵਾਈ ਵੀ ਇੱਕ ਨੰਬਰ।
ਠੀਕ ਆ। ਸੋ ਹਾਈਟ ਦੀ ਜਿਹੜੀ ਮੀਡੀਅਮ ਇੱਕ ਜਰਸੀ ਵੈੜ ਆਪਾਂ ਦੇਖਦੇ ਆ, ਓਡੀ ਹਾਈਟ ਹੈ ਇਸ ਵੈੜ ਦੀ, ਮੀਡੀਅਮ ਦਰਮਿਆਨੀ ਹਾਈਟ ਹੈ, ਠੀਕ ਆ।
ਹਾਂਜੀ, ਓਡੀ ਬਸ ਉਹ ਜਰਸੀਆਂ ਜਿਹੜੀ।
ਤੇ ਬਾਕੀ ਦੁੱਧ ਦੱਧ ਵਾਲੇ ਪੱਖ ਤੋਂ ਕਾਫੀ ਚੰਗੀ ਵੀਰਾਂ ਦਾ ਵੀ ਨਿਕਲੀ ਆ, ਸ਼ੁਰੂਆਤ ਚੰਗੀ ਕੀਤੀ ਆ, 14 ਲੀਟਰ ਤੋਂ ਸ਼ੁਰੂਆਤ ਹੋਈ ਆ, ਇਸ ਕਰਕੇ ਗਾਂ ਆਪਾਂ ਚੰਗੀ ਉਮੀਦ ਕਰ ਸਕਦੇ ਆ। ਹਜੇ ਦਿਨਾਂ ਦੇ ਵਿੱਚ 4 ਕੁ ਦਿਨਾਂ ਦੀ ਸੂਈ ਹੈ, ਠੀਕ ਆ।
ਹਾਂਜੀ ਹਾਂਜੀ,
ਆ ਲਓ ਜੀ,
ਉਹ ਕੁਰਸੀਆਂ ਦੇ ਸੰਧੂ।
ਠੀਕ ਆ ਜੀ। ਤੇ ਅੱਛਾ ਵੀਰ ਸੁਖਦੇਵ, ਇਹਦੀ ਡਿਮਾਂਡ ਕੀ ਕਰਦੇ ਆ ਫਿਰ?
ਸੰਧੂ ਸਾਹਿਬ, ਡਿਮਾਂਡ ਨਹੀਂ ਆਪਾਂ ਕੋਈ ਜ਼ਿਆਦਾ ਲੰਮੀ ਕਰਨੀ।
ਆ
ਇਹ ਆਪਾਂ ਮੇਰੇ ਭਰਾ ਜੀ ਆਪਾਂ 47,500 ਰੁਪਏ ਦੀ ਵੱਛੀ ਦੇ ਦੇਣੀ ਆ।
47.5 ਦੀ।
ਦੇਣੀ 48 ਦੀ ਸੀ, 500 ਮਾਨ ਕਰਦਾ, 47.5 ਦੀ ਦੇਣੀ ਆ। ਕੋਈ ਸਾਰੀਆਂ ਗਰਮੀਆਂ ਖੜ ਕੇ ਚੋਵੇ, ਗਰਮੀਆਂ ਦਾ ਤੋਹਫਾ ਵਾ ਇਹ।
ਬਿਲਕੁਲ ਜੀ ਬਿਲਕੁਲ।
ਆ ਦੋ ਟਾਈਮ ਤਿੰਨ ਟਾਈਮ ਮੇਰੇ ਘਰ ਕੋਈ ਤਸੱਲੀ ਕਰੇ, ਜੋ ਮੈਂ ਦੁੱਧ ਬੋਲਿਆ 14 ਕਿਲੋ ਚਵਾ ਕੇ ਤਿੰਨ ਟਾਈਮ ਫਿਰ ਦਊਂਗਾ।
ਲਓ ਵੀ ਦੋਸਤੋ, ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਜਿੰਨਾ ਦੁੱਧ ਓਨਰ ਦੁਆਰਾ ਦੱਸਿਆ ਜਾਂਦਾ, ਠੀਕ ਹੈ ਜੀ, ਉਹਦੀ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ। ਹਰ ਵਾਰੀ ਆਪਾਂ ਕਹਿੰਦੇ ਆ ਤੇ 14 ਕਿਲੋ ਚੋ ਕੇ ਤੁਸੀਂ ਆਪਦੀ ਤਸੱਲੀ ਉਹ ਯਕੀਨੀ ਬਣਾ ਲਿਓ, ਠੀਕ ਆ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਕਰਮ ਵਾਲੀ, ਮਗਰ ਵੱਛੀ ਤੁਹਾਨੂੰ ਦਿਖਾਤੀ ਹੈ, ਮਗਰ ਵੱਛੀ ਹੈ। ਇੱਕ ਜ਼ਿਕਰ ਕੀਤਾ ਸੀਗਾ ਦੋਸਤੋ ਮੈਂ ਤੁਹਾਨੂੰ ਸਟਾਰਟਿੰਗ ਤੇ, ਠੀਕ ਹੈ ਜੀ, ਸ਼ਾਹੀਵਾਲ ਵੈੜ ਤੇ।
ਇਹ ਸੰਧੂ ਸਾਹਿਬ ਬਹੁਤ ਹੀ ਭੈਣ ਭਰਾਵਾਂ ਦੇ ਫੋਨ ਆਉਂਦੇ ਵੀ ਸਾਨੂੰ ਸ਼ਾਹੀਵਾਲ ਦਾ ਨਗੀਨਾ ਲਿਆ ਕੇ ਪੇਸ਼ ਕਰ।
ਹਾਂਜੀ ਹਾਂਜੀ
ਤੇ ਆਪਾਂ 18 ਤੋਂ 19 ਕਿਲੋ ਦੁੱਧ ਜਿਹੜਾ ਵਾ ਉਹ ਚੋ ਕੇ ਘਰੇ ਦੋ ਟਾਈਮ, ਇਹ ਨਹੀਂ ਇੱਕ ਟਾਈਮ, ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਵੀਰਾਂ ਨੂੰ ਦੇਣਾ ਵਾ, ਜਿਹੜਾ ਵੀਰ ਭਰਾ ਵੀ ਲਵੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਦੂਜਾ ਸੂਆ, ਇਸ ਟਾਈਮ 19 ਕਿਲੋ ਦੁੱਧ ਤਿਆਰ ਵਾ।
ਓਕੇ।
ਚਵਾਈ ਵੀ ਇਹਦੀ ਮਸ਼ੀਨ ਨਾਲ ਹੁੰਦੀ ਰਹੀ ਜੇ, ਹੋਰ ਤੁਹਾਨੂੰ ਦੱਸ ਲਾਂ।
ਅੱਛਾ ਜੀ।
ਆ ਹੁਣ ਆਪਾਂ ਲੈਣ ਦੀ, ਆਪਾਂ ਹੱਥ ਨਾਲ ਚੋਲੀ, ਕੁਛ ਨਹੀਂ ਆਖਿਆ।
ਲੈ ਵੀ ਵੀਰ ਸੁਖਦੇਵ, ਇਹ ਆਪਣੇ ਕੋਲ ਦੂਜਾ ਸੂਆ, ਮਗਰ ਤੇ ਵੱਛਾ ਆ ਗਿਆ।
ਦੂਜਾ ਸੂਆ, ਮਗਰ ਬੱਚਾ ਜੀ, ਮਗਰ ਬੱਚਾ।
ਲਓ ਜੀ, ਮਗਰ ਵੱਛਾ, ਦੂਜਾ ਸੂਆ, ਸੈਕੰਡ ਟਾਈਮਰ ਵੈੜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੋਸਤੋ।
ਦੂਜਾ ਸੂਆ, ਮਸ਼ੀਨ ਨਾਲ ਚਵਾਈ ਸੰਧੂ ਸਾਹਿਬ ਹੁੰਦੀ ਰਹੀ ਇਹਦੀ, ਪਰ ਆਪਾਂ ਹੱਥ ਨਾਲ ਚੋਲੀ, ਕੁਛ ਨਹੀਂ ਆਖਿਆ ਕਿ ਠੰਡੀ ਆ ਕਰਮਾਂ ਵਾਲੀ।
ਹੂੰ ਹੂੰ
ਆਹ
ਲਓ ਜੀ, ਸ਼ਾਹੀਵਾਲ ਵੈੜਾਂ ਦੋਸਤੋ ਆਪਾਂ ਮੋਸਟਲੀ ਦੇਖਦੇ ਰਹਿੰਦੇ ਆ। ਐਕਚੁਅਲ ਦੇ ਵਿੱਚ ਹਾਈਐਸਟ ਮਿਲਕਿੰਗ ਵਾਲੀਆਂ ਵੈੜਾਂ ਦੇ ਵਿੱਚ ਹੀ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ, ਕਿਉਂਕਿ 19-20 ਲੀਟਰ ਦੁੱਧ ਹਰ ਜਿਹੜੀ ਸ਼ਾਹੀਵਾਲ ਵੈੜ ਦੇ ਥੱਲੇ ਨਹੀਂ ਹੁੰਦਾ ਗਾ, ਠੀਕ ਆ।
ਸੰਧੂ ਸਾਹਿਬ ਉਧਰ ਵੇਖਿਓ, ਆਹ ਵੇਖੋ, 1 ਫੁੱਟ ਦੀ ਝਾਲਰ ਹੈਗੀ ਗਾੜੀ ਕਿ ਨਹੀਂ, ਆ ਵੇਖੋ, ਆਹ ਥੱਲੇ ਧੁੰਨ ਵੇਖੋ।
ਠੀਕ ਹੈ ਜੀ, ਗਲ ਕੰਬਲ ਝਾਲਰ ਵੇਖੋ ਤੁਸੀਂ ਬਹੁਤ, ਠੀਕ ਆ, ਤੇ ਬਿਲਕੁਲ ਬਰੀਕੀ ਦੇ ਵਿੱਚ।
ਇਹ ਤੇ ਜਿੰਨੇ ਗਾਂ ਬਰੀਡ ਤਿਆਰ ਕਰਨੀ ਹੈ ਨਾ, ਜਿਵੇਂ ਕਿ ਸੰਧੂ ਸਾਹਿਬ ਜਗਰਾਮੀ ਹੁਣ PDFA ਮੇਲਾ ਲੱਗਾ ਸੀ, ਉਹੋ ਜਿਹੇ ਥਾਂ ਮੈਨੂੰ ਵੀਰ ਭਰਾ ਲੈ ਜੇ ਤੇ ਨਾਮ ਵੱਡਾ ਜਿੱਤ ਕੇ ਆਊ ਕਰਮਾਂ ਵਾਲੀ, ਗਰੰਟੀ ਹੋਊ ਆਪਣੀ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਹੈ ਜੀ। ਸੋ ਪਿਓਰਿਟੀ ਦੇ ਵਿੱਚ ਫੁੱਲ ਬੜਾ ਫੁੱਲ 100% ਜਿਹੜੀ ਦੋਸਤੋ ਇਹ ਪਿਓਰਿਟੀ ਦੇ ਵਿੱਚ ਤੁਸੀਂ ਮੰਨ ਸਕਦੇ ਜੇ।
ਬਸ ਬਸ ਬਸ, ਉਹ ਬਸ। ਹਾਈਟ ਵੀ ਪੂਰੀ ਹੈ ਜੀ।
ਸ਼ਾਹੀਵਾਲ ਅੰਗ ਦੇ ਵਿੱਚ ਵੈੜ ਆ, ਮਗਰ ਦੇ ਮੇਲ ਕਾਫ ਆ, ਬੱਚਾ ਤੁਹਾਨੂੰ ਦਿਖਾ ਦਈਏ, ਆ ਲਓ।
ਹਾਂਜੀ ਸੰਧੂ ਸਾਹਿਬ, ਚੱਲ ਰਹੀ, ਚੱਲ ਰਹੀ।
ਅੱਛਾ ਵੀਰ ਸੁਖਦੇਵ, ਹੁਣ 19 ਕੁ ਲੀਟਰ ਆਪਣਾ ਸ਼ੋਰ ਹੈ। ਅੱਛਾ,
ਸੰਧੂ ਸਾਹਿਬ ਖਾਇਓ ਕਰਾਂ, ਜਦੋਂ ਕਹਿੰਦੇ ਵੀ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਥੋੜਾ ਥੋੜਾ ਹੈਗਾ ਕਿ ਨਹੀਂ?
ਘੋੜਾ ਥੋੜਾ ਥੋੜਾ ਆ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਹੈ ਜੀ, ਪੂਰੇ ਗੁਣਗਾਨ ਜਿਹੜੇ ਆ ਮਦਰ ਦੇ ਉੱਪਰ ਆ, ਠੀਕ ਹੈ ਜੀ, ਮਦਰ ਦੇ ਉੱਪਰ ਹੀ ਆ ਪੂਰੇ ਪ੍ਰੋਪਰ।
ਹੈ ਸਾਰੇ ਅੰਗ ਪੱਖ ਉਹੋ ਹੀ ਉਹੋ ਹੀ ਉਹੀ। ਚਲੋ ਗਾਂ ਕੋ ਬਰੀਡ ਵੀਰ ਤਿਆਰ ਕੇ ਵੱਛੀਆਂ ਪਾ ਲੇ ਦੋ ਚਾਰ, ਆਪਦਾ ਕੋਈ ਕਰ ਲਵੇ ਉਹਦੇ ਚ ਆਪਾਂ।
ਹਾਂ ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਅੱਛਾ ਵੀਰ ਸੁਖਦੇਵ, ਇੱਕ ਵਾਰੀ ਦਿਨ ਫਿਰ ਕਨਫਰਮ ਕਰਾ ਦਈਏ ਵੀਰਾਂ ਨੂੰ, ਕਿੰਨੇ ਕੁ ਦਿਨ ਹੋ ਗਏ ਨੇ ਸੂਈ?
ਇਹਨੂੰ ਸੰਧੂ ਸਾਹਿਬ ਅੱਜ 15 ਦਿਨ ਸੂਈ ਨੂੰ ਹੋ ਗਏ ਆ।
15 ਦਿਨਾਂ ਦੇ ਦੌਰਾਨ ਅੱਜ ਦੋਸਤੋ ਕੋਈ 19 ਲੀਟਰ ਤੋਂ ਪਲੱਸ ਚੱਲਣ ਰਹੀ ਆ।
ਹਾਂਜੀ ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ ਜੀ। ਦੋ ਟਾਈਮ ਨਹੀਂ, ਤਿੰਨ ਟਾਈਮ ਮੇਰੇ ਘਰ ਕੋ ਚੋਵੇ।
ਤੇ
ਆਪਾਂ ਹਰ ਵੀਡੀਓ 'ਚ ਵੀ ਬੋਲਦੇ ਹਾਂ, ਤਿੰਨ ਟਾਈਮ ਇੱਥੇ ਚੋਵੇ, ਤਸੱਲੀ ਕਰੇ।
ਬਿਲਕੁਲ ਜੀ।
ਹਾਂਜੀ।
ਤੇ ਵੀਰ ਸੁਖਦੇਵ, ਇਹਦਾ ਲੈਣ ਦੇਣ ਕੀ ਕਰਦੇ ਆ ਫਿਰ?
ਲੈਣ ਦੇਣ ਸੰਧੂ ਸਾਹਿਬ 19-20 ਕਿਲੋ ਦੁੱਧ ਵਾ, ਇਹਦੀ ਫੈਂਟ ਵੀ ਸਵੇਰੇ 5-5 ਆਈ ਆ। ਲੈਣ ਦੇਣ ਤੇ ਇਹਦਾ ਕਰੀਏ ਤਾਂ 1.25 ਲੱਖ ਵੀ ਥੋੜਾ, ਲੱਖ ਵੀ ਥੋੜਾ, ਪਰ ਆਪਾਂ 85,000 ਰੁਪਏ ਦੀ ਵੈੜ ਦੇਣੀ ਆ, ਪੂਰੇ 85,000 ਦੀ, ਜੀ ਚੋਂ 500 ਰੁਪਇਆ ਮਾਣ ਹੋਣਾ ਵਾ ਵੀਰ ਦਾ।
ਹਾਂਜੀ, 85,000 ਦੀ। ਲਓ ਦੋਸਤੋ, ਠੀਕ ਹੈ ਜੀ, 85,000 ਦੇ ਵਿੱਚੋਂ 500 ਰੁਪਈਆ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ,
ਤੇ ਬਾਕੀ ਬਰੀਕੀ ਬਰੂਕੀ ਦੇ ਵਿੱਚ ਪੂਰੀ ਆ, ਸ਼ਾਹੀਵਾਲ ਵਿੱਚ ਪਿਓਰ ਜਿਹੜੇ ਅੰਗ ਦੇ ਵਿੱਚ ਦੋਸਤੋ ਇੱਕ ਵਹਿੜ ਵਿਕਾਊ, ਠੀਕ ਆ।
ਪਿਓਰ ਜੀ, ਪਿਓਰ ਪਿਓਰ। ਲਾ ਦਿੰਨੇ ਆਪਾਂ ਫੇਰ ਦਰਸ਼ਨ ਕਰਵਾ ਦਿਓ, ਦਿਖਾ ਦਿਓ,
ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਨੇੜੇ ਤੋਂ ਥਣ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ, ਠੀਕ ਆ। ਸੋ ਦੂਰੋਂ ਨੇੜੋਂ ਕਿਸੇ ਵੀਰ ਨੇ ਸੌਦਾ ਕਰਨਾ, ਪ੍ਰੋਪਰ ਇੱਕ ਵਾਰੀ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ ਜੀ।
ਵੇਖ ਲਿਓ ਜੀ।
ਸੋ ਥਣਾਂ ਦਾ ਸਾਈਜ਼, ਸਪੇਸ ਵੰਡ ਕਾਫੀ ਸੋਹਣੀ ਆ।
ਚਾਹ ਬਣ ਗਿਆ।
ਆਹ ਲਓ ਜੀ, ਠੀਕ ਹੈ ਜੀ। ਅੱਛਾ ਵੀਰ ਸੁਖਦੇਵ, ਇੱਕ ਆਪਣੇ ਕੋਲ ਜਿਹੜੀ ਲਾਸਟ ਵਿੱਚ ਆ ਝੋਟੀ ਆ ਗਈ ਹੈ,
ਇਹ ਝੋਟੀ ਦਾ ਵੀ ਸੰਧੂ ਸਾਹਿਬ ਤੁਹਾਨੂੰ ਦੱਸ ਲਈਏ, ਇਹਦੀ ਆਪਾਂ ਪਹਿਲੋਂ ਵੀਡੀਓ ਪਾਈ ਜਿਹੜੀ ਤੁਸੀਂ ਪਿਛਲੀ ਪਾਈ, ਉਹ ਚ ਉਹਦਨੇ ਗੱਭਣ ਦੀ ਪਾਈ ਸੀ।
ਗੱਭਣ ਦੀ ਪਾਈ ਸੀ। ਓਕੇ,
ਇੱਕ ਦਿਨ ਬਾਅਦ ਵੀਰਾਂ ਦਾ ਫੋਨ ਆਇਆ ਜੀ, ਇਹ ਅੰਮ੍ਰਿਤਸਰ ਲਾਗੋਂ ਚੀਚੇ ਭਗਨੇ ਤੋਂ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਵੀਰਾਂ ਨੇ ਆਪਾਂ ਨੂੰ 10,000 ਰੁਪਇਆ ਸਾਈ ਪਾਤੀ, ਇਹਦੀ ਸਾਈ ਹੋ ਗਈ ਸੀ।
ਹੂੰ ਹੂੰ ਹੂੰ
ਉਹਨਾਂ 2 ਦਿਨ ਦਾ ਟਾਈਮ ਲਿਆ ਤੇ ਦੂਜੇ ਦਿਨ ਸ਼ਾਮੀ ਫੋਨ ਆਇਆ ਵੀ ਵੀਰ ਜੀ ਸਾਡਾ ਕੋਈ ਘਰੇਲੂ ਮਸਲਾ, ਕਿਸੇ ਨਾਲ ਝਗੜਾ ਹੋ ਗਿਆ ਵਾ, ਅਸੀਂ ਨਹੀਂ ਪਹੁੰਚ ਸਕਦੇ।
ਹੂੰ ਹੂੰ ਹੂੰ
ਇੱਥੋਂ ਤੱਕ ਵੀ ਰਾਤ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਪਹੁੰਚ ਨਹੀਂ ਸਕਦੇ, ਤੁਸੀਂ ਸਾਡੀ ਸਾਈ ਬੇਸ਼ੱਕ ਦੀ ਨਾ ਦਿਓ, ਪਰ ਆਪਾਂ ਮੇਰੇ ਕੋਲ ਪ੍ਰੋਪਰ ਸਾਰਾ ਕੁਝ ਪਿਆ ਵਾ, ਆਪਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ 10,000 ਰੁਪਇਆ ਸਾਈ ਉਹ ਵੀ ਵਾਪਸ ਕਰਤੀ।
ਹੂੰ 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 ਹੂੰ
ਕੋਈ ਗੱਲ ਨਹੀਂ ਸੰਧੂ ਸਾਹਿਬ, ਇਹ ਕਿਹੜੀ ਗੱਲ ਵਾ, ਮਾਇਆ ਕਿਸੇ ਨੂੰ ਕੋਈ ਘਰੇਲੂ ਕੰਮ ਪੈ ਵੀ ਸਕਦਾ, ਅਗਲੇ ਦਾ ਕੋਈ ਝਗੜਾ ਹੋ ਗਿਆ, ਫਿਰ ਕਿਹੜੀ ਗੱਲ ਵਾ।
ਬਿਲਕੁਲ ਜੀ ਬਿਲਕੁਲ, ਬਲ ਪੈ ਸਕਦਾ ਜੀ, ਪੈ ਸਕਦਾ, ਬਿਲਕੁਲ ਜੀ ਬਿਲਕੁਲ।
ਹੁਣ ਇਹ ਝੋਟੀ ਸੂਈ ਨੂੰ ਅੱਜ 3 ਦਿਨ ਹੋ ਗਏ, ਆਹ ਕੱਟੀ ਇਹਦੇ ਮਗਰ, ਕੱਟੀ ਵੇਖੋ ਕਿੱਡੀ ਨਸਲ ਦੀ ਆ।
ਲਓ ਵੀ, ਅੱਜ 5 ਕੁ ਦਿਨਾਂ ਦੀ ਸੂਈ ਹੈ, 4 ਕੁ ਦਿਨ ਮਗਰ ਕੱਟੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ 4 ਦਿਨ ਹੋ ਗਏ ਜੀ ਅੱਜ, 4 ਆ 4 ਕੱਟੀ ਮਗਰ, ਬਹੁਤ ਸੋਹਣੀ ਕੱਟੀ।
ਤਾਂ ਦੋਸਤੋ ਮਦਰ ਦੇ ਉੱਪਰ ਕੱਟੀ ਆ, ਠੀਕ ਹੈ ਜੀ, ਸੋਹਣੇ ਹੱਡਾਂ ਪੈਰਾਂ ਦੀ ਖੁੱਲੀ ਆ, ਕੱਦ ਕੁੱਦ ਕੱਟੀ ਦਾ ਤੁਸੀਂ ਹੋਣੀ ਤੁਸੀਂ ਜੱਜਮੈਂਟ ਕਰ ਲਿਓ।
ਹਾਂਜੀ ਹਾਂਜੀ।
ਸੋਹਣੀ ਕੱਟੀ ਆ, ਵੇਲ ਵੂਲ ਦੀ ਕਾਫੀ ਸੋਹਣੀ। ਤਾਂ ਦੂਜਾ ਸੂਆ ਝੋਟੀ ਸੂਈ ਆ, ਠੀਕ ਆ।
ਸੰਧੂ ਚਵਾਪ ਸਮਾਜ ਸੰਧੂ ਸਾਹਿਬ ਬਹੁਤ ਪੋਲੀ ਨਿਕਲੀ ਆ।
ਅੱਛਾ ਚਲੋ ਵੀਰ ਸੁਖਦੇਵ, ਇੱਕ ਗੱਲ ਤਾਂ ਕਲੀਅਰ ਆ, ਉਦੋਂ ਗੱਭਣ ਸੀ, ਅੱਜ ਸੂਈ ਸਵਾਈ ਆ, ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਲਏ ਤੇ ਬੌਲੇ ਤੇ ਹੁਣ ਬੌਲੇ ਤੋਂ ਬਾਹਰ ਹੀ ਆ ਗਈ ਸਮਝ ਲਈਏ।
ਹਾਂਜੀ ਤੋਰੀ ਫਿਰ ਸੰਧੂ ਸਾਹਿਬ 6 ਲੀਟਰ, 5.5 ਲੀਟਰ, 6 ਲੀਟਰ ਟਾਈਮ ਦਾ ਬੋਲਾ ਜਿਹੜਾ ਕੱਢ ਰਹੀ ਆ, 12 ਤੇ ਚੱਲ ਰਹੀ ਆ।
ਠੀਕ ਹੈ ਜੀ,
ਆਪਾਂ ਕਹਿ ਦਈਏ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਅਗਲਾ ਦੋ ਟਾਈਮ ਚੋਵੇ ਨਾ।
ਹੈਗੇ ਇੱਕ ਮਿੰਟ ਬਾਈ। ਬਸ 2 ਮਿੰਟ ਹੀ ਪੈਣ ਦੋ।
ਲਓ ਜੀ, ਠੀਕ ਆ। ਸੋ ਹਾਈਟ ਕੱਦ ਦੋਸਤੋ ਫੁੱਲ ਵੱਡੀ ਹੈ, ਠੀਕ ਆ ਜੀ। ਇਹ ਪਹਿਲਾਂ ਵੀ ਆਪਾਂ ਉਸ ਦਿਨ ਪਾਈ ਸੀ, ਉਸ ਦਿਨ ਗੱਭਣ ਸੀਗੀ, ਬਾਕੀ ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਜੋ ਵੀ ਹੋਇਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਅੱਜ ਕੋਈ ਵੀਰ ਲੈ ਕੇ ਜਾਂਦਾ ਤੇ 11 ਲੀਟਰ ਤੋਂ ਪਲੱਸ ਜਿਹੜਾ ਕੋਈ ਬੌਲਾ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਜੇ। ਮਗਰ ਕੱਟੀ ਆ, ਕੱਟੀ ਵੀ ਕਾਫੀ ਖੂਬਸੂਰਤ। ਸੋ ਝੋਟੀ ਤੁਸੀਂ ਵੇਖ ਲਓ ਸੋਹਣੇ ਪਿੱਠ ਪੂੜੇ ਦੇ ਵਿੱਚ। ਤੇ ਸਕਦੇ ਬਾਈ, ਇਹ ਮਾਰਨਿੰਗ ਸਵੇਰ ਚਵਾਈ ਜਾਂਦੀ ਹੋਈ ਕਿੰਨੇ ਕੁ ਵਜੇ?
ਇਹਦੀ ਸਵੇਰੇ ਹੋਈ ਜੀ 5:30 ਵਜੇ ਚਵਾਈ।
5:30 ਵਜੇ।
ਹਾਂਜੀ, 5:30 6 ਸਵੇਰੇ ਕਰਦੇ ਆ, 5:30 6 ਹੀ ਆਪਾਂ ਸ਼ਾਮਾਂ ਨੂੰ ਕਰਦੇ
ਉਹ ਦੋਸਤੋ ਹੁਣ ਕੋਈ 11, ਠੀਕ ਆ ਜੀ, 11 ਕੁ ਦਾ ਜਿਹੜਾ ਹੁਣ ਸਮਾਂ ਹੈਗਾ ਮਾਰਨਿੰਗ ਦਾ ਹੀ ਆ ਵੈਸੇ ਤੇ।
11 ਦਾ ਟਾਈਮ ਹੋ ਗਿਆ। ਪਲੈਟਨਾ ਗਾਵਾਂ ਵਾਂਗੂ ਬਣ ਜਾਂਦੀ ਪੂਰੀ ਕਰਮਾਂ ਵਾਲੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਸੋ ਬਾਕੀ ਅਡਰ ਦੀ ਕੁਆਲਿਟੀ ਦੱਸ ਰਹੀ ਹੈ ਤਕਰੀਬਨ ਕਰਮਾਂ ਵਾਲੀ ਦੇ ਥੱਲੇ ਹੁਣ ਜਿਹੜਾ ਦੋਸਤੋ 10 11 ਲੀਟਰ ਤੋਂ ਪਲੱਸ ਜਿਹੜਾ ਹੁਣ ਕੋਈ ਬੌਲਾ, ਕੱਚਾ ਬੌਲਾ ਮੰਨ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਸੋ ਥਣਾ ਥੁਣਾ ਦੀ ਸਾਫ ਸੁਥਰੀ ਆ, ਬਾਕੀ ਚੋਣ ਚਾਣ ਚੰਗੀ ਮੋਟੀ ਧਾਰ ਆ ਜੀ,
ਬਿਲਕੁਲ ਪੋਲੀ ਸੰਧੂ ਸਾਹਿਬ, ਬਿਲਕੁਲ ਪੋਲੀ ਗਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸੋਹਣਾ ਚਵਾ ਨਿਕਲਿਆ ਵਾ।
ਠੀਕ ਆ ਜੀ, ਠੀਕ ਆ। ਅੱਛਾ ਵੀਰ ਸੁਖਦੇਵ, ਅੱਜ ਆਪਾਂ ਉਦਾਂ ਹੀ ਮੁੱਲ ਵੀ ਜਿਹੜਾ ਕੀਤਾ ਸੀਗਾ ਉਸ ਬਿਹਾਫ ਤੇ ਕਰਨਾ ਜਾਂ ਕਿੱਦਾਂ ਅੱਜ ਕੀ ਆ?
ਨਹੀਂ ਸੰਧੂ ਸਾਹਿਬ, ਇਹ ਨਾ ਜੀ ਨਾ, 1,35,000 ਦੀ ਆਪਾਂ ਝੋਟੀ ਜਿਹੜੀ ਦੇ ਦੇਣੀ ਆ।
1.35 ਦੀ, ਠੀਕ ਹੈ ਜੀ,
ਹਾਂਜੀ, ਦੇ ਦੇਣੀ ਆ। ਚਲੋ ਸਮਾਂ ਉਹਨਾਂ ਦੇ ਭਾਗਾਂ 'ਚ ਨਾ ਗਿਣ ਲਓ ਜਾਂ ਉਹਨਾਂ ਦੇ ਵਿਚਾਰਿਆਂ ਦੇ ਕੋਈ, ਆਪਾਂ ਉਹਨਾਂ ਦਾ 10,000 ਰੁਪਏ ਸੰਧੂ ਸਾਹਿਬ ਮੋੜਤਾ ਵਾ, ਵਾਪਸ ਕਰਤਾ ਵਾ।
ਬਿਲਕੁਲ ਜੀ, ਬਿਲਕੁਲ।
ਕਿਉਂ ਮਾਇਆ ਦੇ ਬਦਲੇ ਨਹੀਂ ਆਪਾਂ ਕਿਸੇ ਦੇ ਨਾਲ, ਠੀਕ ਆ, ਮਾਇਆ ਤੋਂ ਬਿਨਾਂ ਨਹੀਂ ਚੱਲਦੇ ਧੰਦੇ, ਪਰ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ, ਕਿਸੇ ਦਾ ਵੀ ਦਿਲ ਦੁਖਾਉਣਾ ਨਹੀਂਗਾ।
ਸਹੀ ਹੈ ਜੀ, ਸਹੀ ਹੈ ਜੀ,
ਮੇਰੇ ਤਿੰਨੇ ਡੰਗਰ ਆ, ਕੋਈ ਭੈਣ ਭਰਾ 2 ਟਾਈਮ 3 ਟਾਈਮ ਆਪਦੀ ਆਣ ਕੇ ਤਸੱਲੀ ਕਰੇ, ਚੋਵੇ ਚੋ ਕੇ ਤੇ ਫਿਰ ਕਰੇ।
ਹਾਂਜੀ ਬਿਲਕੁਲ। ਲਓ ਦੋਸਤੋ, ਜੋ ਵੀ ਚਲੋ ਬਾਈ ਦੀ ਸਿਆਣਪ ਆ, ਠੀਕ ਆ ਜੀ, ਤੇ ਜੋ ਇਹਦਾ ਸੌਦਾ ਹੋਇਆ ਸੀਗਾ, ਚਲੋ ਅਗਲੇ ਕੋਲ ਪੈਸੇ ਨਹੀਂ ਅਰੇਂਜਮੈਂਟ ਹੋਏ, ਅਨਫੋਰਚੂਨੇਟਲੀ ਕੋਈ ਇਹਨਾਂ ਨੂੰ ਇਹੋ ਜਿਹੀ ਵਿਪਤਾ ਪੈ ਗਈ ਸਮਝ ਲਈਏ ਵੀ ਜਿਹਦੇ ਕਰਕੇ ਅਗਲੇ ਨਹੀਂ ਆ ਸਕੇ, ਫਿਰ ਵੀ ਜਿਹੜੀ ਆ ਸਾਈ ਪਿਆ ਵੀਰਾਂ ਦਾ ਵੀ ਆਪਾਂ ਉਸੇ ਅਕਾਊਂਟ ਦੇ ਵਿੱਚ ਉਹਨਾਂ ਦੇ ਵਾਪਸ ਭੇਜਤਾ, ਠੀਕ ਆ।
ਹਾਂਜੀ, ਤੇ ਕਰਤਾ ਜੀ, ਕਰਤਾ ਵਾ, ਪਰ ਬਣਦਾ ਨਹੀਂ, ਪਰ ਆਪਾਂ ਤਾਂ ਵੀ ਕਰਤਾ।
ਫਿਲਹਾਲ ਚਲੋ ਹਰ ਇੱਕ ਤਰ੍ਹਾਂ ਦਾ ਵਪਾਰ ਆ ਕਿਸੇ ਦਾ।
ਸੰਧੂ ਸਾਹਿਬ, ਇੱਕ ਸ਼ਾਹੀਵਾਲ ਦੇ ਦਰਸ਼ਨ ਫੇਰ ਕਰਾਉਣੇ ਆਪਾਂ।
ਹਾਂ ਆ ਕਰਾਓ ਜੀ, ਕਰਾਓ।
ਆਹ
ਇੱਕ ਵਾਰੀ ਸ਼ਾਹੀਵਾਲ ਵੈੜ ਦੋਸਤੋ ਤੁਹਾਨੂੰ ਖੋਲ ਕੇ ਫਿਰ ਤੋਰ ਕੇ ਦਿਖਾ ਦਿੰਦੇ ਆ। ਤੇ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਇੱਕ ਚੰਗਾ ਐਨੀਮਲ ਪਾਈਏ, ਠੀਕ ਆ ਜੀ। ਸ਼ਾਹੀਵਾਲ ਵੈੜਾਂ ਦੇ ਵੀ ਕਾਫੀ ਫੋਨ ਆਉਂਦੇ ਆ, ਤੇ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਤੋਰ ਕੇ ਦਿਖਾ ਦਿੰਦੇ ਆ ਪੂਰੀ ਡਿਟੇਲ।
ਇਹਦੇ ਸੰਧੂ ਸਾਹਿਬ ਜਿਹਨੂੰ ਪਰਖ ਹੋਈ ਨਾ, ਜਿਸ ਤਰ੍ਹਾਂ ਦੇ ਸੋਨੇ ਦੀ ਪਰਖ ਸੁਨਿਆਰਾ ਜਾਣਦਾ, ਉਹਨੇ ਲੈ ਜਾਣੀ ਮਿੰਟੋ ਮਿੰਟੀ, ਸਾਰਾ ਸਰੀਰ ਹਿਲਦਾ ਫਿਰਦਾ ਇਹਦਾ, ਦੇਸੀ ਘਿਓ ਵਾਂਗੂ ਪਿੰਡਾ ਦਾ ਸਾਰਾ ਹਿਲਦਾ ਜੀ, ਇੰਨੀ ਚਮਕ।
ਹਾਂਜੀ ਹਾਂਜੀ,
ਤੇ ਫਿਰ ਅੱਖਾਂ ਵੇਖੋ ਸੰਧੂ ਸਾਹਿਬ, ਜਿਹਦਾ ਸੁਰਮਾ ਪਾਇਆ ਹੁੰਦਾ, ਪੂਰੀਆਂ ਕਾਲੀਆਂ।
ਜਿਵੇਂ ਸੁਰਮਾ ਪਾਇਆ ਹੁੰਦਾ। ਹਾਂ ਤਾਂ ਦੋਸਤੋ ਬਾਕੀ ਇਹਦੀਆਂ ਜਿਹੜੀਆਂ ਬਿਲਕੁਲ ਨਿਸ਼ਾਨੀਆਂ ਹੈਗੀਆਂ ਨੇ, ਠੀਕ ਆ ਜੀ। ਬੈਕ ਸਾਈਡ ਤੋਂ ਜਿਹੜੀ ਪੁੱਠੇ ਵਾਲੀ ਸਾਈਡ ਤੋਂ ਉਚਾਈ ਆ, ਅੱਗੋਂ ਨਿਵਾਣ ਬੰਨ ਉਸੇ ਤਰ੍ਹਾਂ ਹੈਗਾ, ਠੀਕ ਆ ਜੀ।
ਤੇ ਝਾਲਰ ਗਲ ਕੰਬਲ ਜਿਹੜੀ ਆ ਮੇਨ ਹੁੰਦੀ ਗਲ ਕੰਬਲ, ਧੁੰਨ ਕੋਈ 3 ਤੋਂ 4 4 ਇੰਚ ਦਾ ਧੁੰਨ, ਠੀਕ ਹੈ। ਤੇ ਪੂਛ ਦੇ ਹਿੱਸੇ ਜਿਹੜੀ ਬਿਲਕੁਲ ਸੂਹ ਹੁੰਦੀ ਹੈ ਦੋਸਤੋ ਤਕਰੀਬਨ, ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਵੱਟ ਵੁੱਟ ਪੈ ਰਹੇ ਪੂਰੇ। ਤੇ ਪੂਛ ਮੋਟੀ ਉੱਪਰੋਂ, ਠੀਕ ਆ ਜੀ, ਥੱਲੇੋਂ ਆਉਂਦੀ ਆਉਂਦੀ ਬਿਲਕੁਲ ਬਰੀਕ ਹੁੰਦੀ ਜਾਂਦੀ ਹੈ
ਫਿਰ ਸੰਧੂ ਸਾਹਿਬ ਠੰਡੀ, ਇਹ ਨਹੀਂ ਵੀ ਲੱਤਾਂ ਮਾਰੀ ਜਾਣੀਆਂ ਜਾਂ ਕੋਹੇ ਭੈਣ ਭਰਾ ਨੂੰ ਹਿੱਲ ਜੂਗੀ, ਐਂ ਹੀ ਬਹਿ ਜੇ ਇੱਕ ਭੈਣ ਭਰਾ ਥੱਲੇ, ਇਹਨੇ ਲੱਤ ਨਹੀਂ ਚੁੱਕ ਕੇ ਦੂਜੇ ਥਾਂ ਰੱਖਣੀ।
ਬਿਲਕੁਲ। ਤੇ ਬਾਕੀ ਬਿਲਕੁਲ ਗਿੱਟਿਆਂ ਦੇ ਉੱਪਰ ਜਾਂ ਪੈਰਾਂ ਦੇ ਉੱਪਰ ਦੋਸਤੋ ਜਿਹੜੇ ਵਿੱਚ ਕਾਲੇ ਨਿਸ਼ਾਨ ਨੇ, ਠੀਕ ਹੈ ਜੀ, ਇਹ ਕਾਲੇ ਨਿਸ਼ਾਨ ਆ, ਇਹ ਵੀ ਵਿੱਚ ਟਰੈਕਟਰ ਦੇ ਆਉਂਦੇ ਆ, ਠੀਕ ਆ।
ਨਿਸ਼ਾਨ ਜੀ ਫੁੱਲ। ਆਹ ਸੰਧੂ ਸਾਹਿਬ ਵੇਖੋ, 1 ਫੁੱਟ ਦੀ ਝਾਲਰ ਵਾ ਗੱਲ ਬਣੇ, ਵੇਖ ਲਓ।
ਹਾਂ, ਸੋ ਗਲ ਕੰਬਲ ਹੈਵੀ ਆ, ਠੀਕ ਆ ਜੀ, ਬੰਨ ਬੁੰਨ ਉਸੇ ਤਰ੍ਹਾਂ, ਠੀਕ ਆ।
ਇਹ ਨਹੀਂ ਵੀ ਹਾਂ ਪੂਰਾ ਜੀ ਪੂਰਾ, ਪੂਰਾ ਜੀ ਪੂਰਾ ਸੰਧੂ ਸਾਹਿਬ।
ਤੇ ਇਹ ਅੱਜ ਤਿੰਨ ਨਗ ਸੀਗੇ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਦੋਸਤੋ। ਪਸ਼ੂ ਵੈਸੇ ਹਰ ਵਾਰ ਚੰਗੇ ਹੁੰਦੇ ਆ, ਬਾਕੀ ਚੁਆਇਸ ਤੁਹਾਡੀ ਆ, ਜਿਹੜੇ ਗਾਹਕ ਨੂੰ ਜਿੱਦਾਂ ਦਾ ਵੀ ਪਸ਼ੂ ਪਸੰਦ ਆਉਂਦਾ ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਤੇ ਵੀਰ ਸੁਖਦੇਵ ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਨੰਬਰ 97798 29203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਸੀਗੇ ਟੋਟਲ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।